ਤੁਹਾਡੇ ਜਵਾਕਾਂ ਨੂੰ ਪੜ੍ਹਾ ਰਹੇ ਆ, ਤੇਰਾ ਸਮਲਿੰਗੀ ਬਣਨ ਨੂੰ ਜੀ ਕਰਦਾ, ਕੁੜੀ ਨਾਲ ਕੁੜੀ ਵਿਆਹ, ਮੁੰਡੇ ਨਾਲ ਮੁੰਡੇ ਨੂੰ ਵਿਆਹ ਕਰਾਉਣ ਨੂੰ ਜੀ ਕਰਦਾ, ਜੈਂਡਰ ਚੇਂਜ ਕਰਨ ਨੂੰ ਜੀ ਕਰਦਾ ਵੀ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਜੇ। ਆ ਸੰਜੇ ਬਾਂਗੜ ਮਸ਼ਹੂਰ ਕ੍ਰਿਕਟਰ ਭਾਰਤ ਦਾ, ਉਹਦਾ ਇੱਕੋ ਇੱਕ ਮੁੰਡਾ ਕੁੜੀ ਬਣ ਗਿਆ। ਲੈ ਉਹ ਕਹਿੰਦਾ ਹੁਣ ਮੈਂ ਕੀ ਕਰਾਂ, ਕਹਿੰਦਾ ਮੇਰਾ ਮਰਦ ਨੂੰ ਜੀ ਕਰਦਾ। ਆ ਐਲਨ ਮਸਕ ਦੁਨੀਆ ਦਾ ਅਮੀਰ ਬੰਦਾ, ਆ ਫੇਸਬੁੱਕਾਂ ਦਾ ਮਾਲਕ, ਟਵਿੱਟਰਾਂ ਦਾ ਮਾਲਕ, ਵਟਸਐਪਾਂ ਦਾ ਮਾਲਕ, ਉਹਦਾ ਮੁੰਡਾ ਵੀ ਕੁੜੀ ਬਣ ਗਿਆ। ਕੁੜੀ ਨਹੀਂ ਬਣ ਗਿਆ, ਟੈਂਪੂ ਬਣ ਗਿਆ। ਹੱਸਣ ਵਾਲੀ ਗੱਲ ਨਹੀਂ ਬਾਈ, ਇਹ ਦਿਖਾਉਣ ਦਾ ਸਾਡਾ। ਤੁਸੀਂ ਭੱਜ ਕੇ ਕਿੱਥੇ ਜਾਓਗੇ ਯਾਰ? ਭੱਜੋ, ਭੱਜ ਲੋ, ਛੱਡ ਦਿਓ ਪੰਜਾਬ, ਵੇਚੋ ਜ਼ਮੀਨਾਂ, ਜਾਓ ਕੈਨੇਡਾ ਅਮਰੀਕਾ, ਦੇਖੋ ਹਾਲਾਤ ਤੁਹਾਡੇ ਕੀ ਨੇ। ਇੰਗਲੈਂਡ ਮੁੰਡਾ ਰਾਜਵੀਰ ਮੈਨੂੰ ਪਰਸੋਂ ਰਾਤ ਨੂੰ ਘੰਟਾ ਰੋਈ ਗਿਆ ਫੋਨ ਤੇ ਗੱਲ ਕਰਕੇ, ਕਹਿੰਦਾ ਬਈ ਉਹ ਹੱਥ ਬਣਾ ਲਾਓ, ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾ ਭੇਜੋ ਕੱਲੀਆਂ ਇੰਗਲੈਂਡ 'ਚ। ਸਾਡੀਆਂ ਕੁੜੀਆਂ ਸੜਕਾਂ ਤੇ ਐ ਖੜੀਆਂ ਹੁੰਦੀਆਂ ਜਿਵੇਂ ਦਿੱਲੀ ਜੀਬੀ ਰੋਡ ਤੇ ਕੁੜੀਆਂ ਖੜੀਆਂ ਨੇ। ਇਹ ਗੱਲ ਕਈਆਂ ਨੂੰ ਚੁਭੂਗੀ ਮੇਰੀ। ਸੋਚ ਲਓ ਕਿੱਥੋਂ ਕਿੱਧਰ ਨੂੰ ਤੁਰ ਗਏ ਯਾਰ। ਅਸੀਂ ਇੱਜ਼ਤਾਂ ਅਣਖਾਂ ਖਾਤਰ ਮਰਨ ਵਾਲੇ ਲੋਕ, ਜਾਨਾਂ ਦੇਣ ਵਾਲੇ ਲੋਕ, ਕੁਰਬਾਨੀਆਂ ਕਰਨ ਵਾਲੇ ਲੋਕ ਯਾਰ, ਅੱਜ ਆਪਣੀਆਂ ਇੱਜ਼ਤਾਂ ਅਣਖਾਂ ਸਾਰੀਆਂ ਦਾਅ ਤੇ ਲਾਤੀਆਂ, ਨੰਗੇ ਹੋਣ ਲੱਗ ਗਏ, ਜਿਸਮ ਵੇਚਣ ਲੱਗ ਗਏ ਯਾਰ। ਸਿਰਫ ਰਾਤ ਦੀ ਦਾ ਕੈਨੇਡਾ, ਅਮਰੀਕਾ, ਇੰਗਲੈਂਡ ਦੀ ਦਾ ਪੈਸਾ ਦਿਖਦਾ ਕੱਲਾ ਯਾਰ। ਕੀ ਲੋੜ ਆ? ਮੈਂ 200 ਮੀਲ ਤੋਂ ਆਇਆ ਬਾਈ। ਆਹ ਤੋਜ ਬੈਠਾ, ਸੁੱਚਾ ਸੂਰਮਾ ਫਿਲਮ ਬਣਾਈ ਬੰਦੇ ਨੇ, ਹਿੱਟ ਗਈ ਹੈ। 10 ਫਿਲਮ ਵਾਲੇ ਹੋਰ ਤੁਰੇ ਫਿਰਦੇ ਨੇ ਮਗਰ ਪ੍ਰੋਡਿਊਸਰ ਵੀ ਅਸੀਂ ਪੈਸੇ ਲਾਉਣੇ ਆ, 50 ਕਲਾਕਾਰ ਫਿਰਦੇ ਵੀ ਅਸੀਂ ਆਇਆ ਬਾਈ ਤਿਆਰ ਆ ਫਿਲਮ ਬਣਾ ਕੇ। ਇਹਦਾ ਅਰਬਾਂ ਰੁਪਇਆ ਕਮਾ ਕੇ ਮੌਜ ਨਾਲ ਬੰਬੇ ਵਜੇ ਜਾ ਕੇ, ਉਹ ਬੰਬੇ ਨੂੰ ਛੱਡ ਕੇ ਆਇਆ ਬੰਦਾ। ਬਾਬੂ ਸਿੰਘ ਮਾਨ ਤਾਂ ਸੁਣਿਆ ਹੀ ਆ, ਚੁੰਗੀ ਬੱਕਰੀ ਬਣਾਤਾ, ਡਾਕਾ ਮਾਰੀ ਹੋਈ ਅਮਲੀ ਨਾਲ, ਹੈਂ। ਉਹਨਾਂ ਗੀਤਾਂ ਦਾ ਰਚੇਤਾ ਜਾਂ ਹੋਰ ਮਹਾਨ ਰਚਨਾ ਉਹ ਬੰਦੇ ਨੇ ਲਿਖੀਆਂ, ਉਹਨਾਂ ਦਾ ਮੁੰਡਾ ਭਾਈ ਇਹ, ਕਹਿੰਦੇ ਉਹਨੂੰ ਪਤਾ ਵੀ ਨਹੀਂ ਹੋਣਾ ਸ਼ਾਇਦ। ਮਾਨ ਮਰਾਲਾ ਵਾਲੇ ਦਾ ਸ਼ਰੀਕ ਨੇ ਬਾਹਲੇ ਗੀਤ ਗਾਏ ਉਹਨਾਂ ਦੇ। ਅਸੀਂ ਤਾਂ ਕਲਪੀ ਜਾਂਦੇ ਆ, ਪਿੱਟੀ ਜਾਂਦੇ ਆ, ਬਹੁਤ ਚਿਰ ਤੋਂ ਦਿਨ ਰਾਤ ਤੁਰੇ ਫਿਰਦੇ ਆ ਬਾਈ ਵੀ ਆ ਜਾਓ, ਨਾ ਜ਼ਮੀਨਾਂ ਵੇਚ ਕੇ ਭੱਜੋ, ਨਾ ਭੱਜੋ, ਆਪਦੀ ਧਰਤੀ ਛੱਡ ਕੇ ਆਪਦੀ ਮਾਂ ਤੋਂ ਭਗੌੜੇ ਹੋ ਕੇ ਕਿਤੇ ਢੋਈ ਨਹੀਂ ਮਿਲਣੀ, ਜਿੱਥੇ ਮਰਜ਼ੀ ਭੱਜੋ। ਅਸੀਂ ਕਦੇ ਛੱਡੇ ਨਹੀਂ। ਬਾਹਲੇ ਕਹਿ ਦਿੰਦੇ ਆ ਪ੍ਰਬੰਧ ਮਾੜਾ, ਸਰਕਾਰਾਂ ਮਾੜੀਆਂ ਨੇ, ਅਸੀਂ ਤਾਂ ਜਾਂਦੇ ਆ। ਪਹਿਲੀ ਗੱਲ ਆ ਸਰਕਾਰਾਂ ਨੂੰ ਆਪਾਂ ਦੋਸ਼ ਦਿੰਦੇ ਆ, ਪ੍ਰਬੰਧ ਨੂੰ ਦੋਸ਼ ਦਿੰਦੇ ਆ, ਲੀਡਰਾਂ ਨੂੰ ਮਾੜਾ ਕਹਿੰਦੇ ਆ। ਅਸੀਂ ਕੀ ਕਰਦੇ ਆ? ਐਤਕੀ ਸਰਪੰਚੀ ਵੇਲੇ ਦਾਰੂ ਕਿੰਨੇ ਦੀ ਪੀਤੀ ਆ ਸਰਪੰਚਾਂ ਤੋਂ, ਮੈਂ ਦੱਸੋ। 20-20 30-30 ਲੱਖ ਦੀ ਦਾਰੂ ਪੀ ਗਏ ਸਰਪੰਚਾਂ ਕੋਲੋਂ ਲੋਕ। ਆਪਾਂ ਕਹਿੰਦਾ ਪਿੰਡ ਨਸ਼ਾ ਮੁਕਤ ਕਰਨਾ, ਨਸ਼ਾ ਵਿਕਣ ਨਹੀਂ ਦੇਣਾ। ਪੀਤੀ ਆ ਕਿ ਨਹੀਂ? ਤੁਹਾਡੇ ਪਿੰਡ ਚੱਲਿਆ ਉਹ ਕੰਮ ਕਿ ਚੱਲਿਆ ਨਹੀਂ? ਹੈਂ?
ਦੱਸ, ਮੈਂ ਮਾਨਸਾ ਗਿਆ, ਇੱਕ ਸਰਪੰਚੀ ਚੋਣ ਲੜੇ ਮੁੰਡਾ, ਉਹਦੀ ਮੈਂ ਗੱਲ ਸੁਣ ਕੇ ਹੈਰਾਨ ਰਹਿ ਗਿਆ। ਕਹਿੰਦਾ ਬਾਈ ਆ ਤੇਰੇ ਮੂਹਰੇ ਮੂਹਰੇ 20-25 ਮਿੰਟ ਗੁਰਸਿੱਖ ਬੰਦਾ ਮਸਾਂ 15 ਬੋਤਲਾਂ ਲੈ ਗਿਆ ਘਰ ਦੀ ਕੱਢੀ ਦੀਆਂ। ਮੈਂ ਗੁਰਸਿੱਖ ਵੀ ਪੀਣ ਲੱਗ ਗਿਆ। ਕਹਿੰਦਾ ਪੀਂਦਾ ਤਾਂ ਕਾਹਨੂੰ ਐ, ਉਹ ਕਹਿੰਦਾ ਕਮੈਨ ਲੱਗਣੀਆਂ, ਬੰਦੇ ਬੁੰਦੇ ਆਉਣਗੇ ਉਹਨਾਂ ਨੂੰ ਪਿਆ ਦਾਂਗੇ। ਸਾਡਾ ਕਿਰਦਾਰ ਕਿੱਥੇ ਰਹਿ ਗਿਆ ਯਾਰ, ਕਿੱਥੇ ਖੜ ਕੇ ਜਾ ਕੇ ਅਸੀਂ ਯਾਰ। ਮੁਫਤ ਜ਼ਹਿਰ ਵੀ ਦੇ ਰਹੇ ਸਾਨੂੰ ਗੁੜ ਤੇ ਲਪੇਟ ਕੇ ਵੀ ਤਿਆਰ ਆ ਵੀ ਕੋਈ ਗੱਲ ਨਹੀਂ, ਲਿਆ ਮੁਫਤ ਲਈ ਆ, ਖਾ ਜਾਂਗੇ, ਮਰਨਾ ਗਾਹਾਂ ਦੇਖੀ ਜੂ, ਮਰਾਂਗੇ ਕਿ ਜਾਵਾਂਗੇ ਗਾਹਾਂ ਦੇਖਾਂਗੇ। ਸੋ ਭਾਈ ਇਹ ਲੜਾਈ ਲੜਨੀ ਪੈਣੀ ਆ। ਦੇਖੋ ਸਾਰੇ ਤੁਸੀਂ ਪਰਿਵਾਰ ਜਿੰਨੇ ਬੰਦੇ ਬੈਠੇ ਹੋ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਤੁਸੀਂ ਸਾਰੇ ਆਪਣੀ ਔਲਾਦ ਖਾਤਰ ਫਿਰਦੇ ਹੋ ਨਾ। ਹਰ ਬੰਦਾ ਢਿੱਡ ਪੇਟ ਬੰਨ੍ਹ ਕੇ ਆਪਣੇ ਬੱਚੇ ਲਈ ਜ਼ਿੰਦਗੀ ਜਿਉਂਦਾ। ਜਦੋਂ ਉਹਦੇ ਬੱਚਾ ਜੰਮਦਾ ਉਸ ਦਿਨ ਤੋਂ ਆਪਣੀ ਜ਼ਿੰਦਗੀ ਦੇ ਸਾਰੇ ਸੁੱਖ ਆਰਾਮ ਤਿਆਗ ਦਿੰਦਾ। ਉਹ ਬੰਦਾ ਸਾਰਾ ਤੰਗੀ ਝੱਲਦਾ, ਤਕਲੀਫ ਝੱਲਦਾ, ਭੁੱਖ ਤੇ ਕਰਦਾ। ਉਹਦਾ ਸੁਪਨਾ ਹੁੰਦਾ ਮੇਰਾ ਬੱਚਾ ਵਧੀਆ ਪੜ੍ਹੇ ਲਿਖੇ, ਵਧੀਆ ਜ਼ਮੀਨ ਜਾਇਦਾਦ, ਵਧੀਆ ਘਰ-ਬਾਰ ਬਣਾ ਕੇ ਦੇਵਾਂ। ਇਹੀ ਸੋਚ ਹੁੰਦੀ ਹਰ ਬੰਦੇ ਦੀ। ਉਹ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਪਾਣੀ ਪੀਣ ਯੋਗ ਰਹੂਗਾ, ਪਾਣੀ ਬਚੂਗਾ, ਧਰਤੀ ਜਿਉਂਦੀ ਰਹੂਗੀ, ਹਵਾ ਜਿਉਂਦੀ ਰਹੂਗੀ। ਸੋਚਿਆ ਕਦੇ? ਇੰਨੇ ਬੰਦੇ ਬੈਠੇ ਵਾਲੀ ਵਾਲਿਓ, ਕੋਈ ਬੰਦਾ ਬਾਂਹ ਖੜੀ ਕਰੇ, ਤੁਹਾਡਾ ਜਵਾਕ ਪੜ੍ਹਦੇ ਸਕੂਲਾਂ 'ਚ। ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਹੀਂ ਪੜ੍ਹਾਉਣੀ ਚਾਹੀਦੀ, ਅੰਗਰੇਜ਼ੀ ਨਹੀਂ ਮਾੜੀ, ਹਿੰਦੀ ਨਹੀਂ ਮਾੜੀ, ਕੋਈ ਬੋਲੀ ਮਾੜੀ ਨਹੀਂ ਇੱਥੇ, ਸਾਰੀਆਂ ਬੋਲੀਆਂ ਸਤਿਕਾਰਯੋਗ ਹੈ, ਹਰ ਬੋਲੀ ਦੀ ਆਪਣੇ ਥਾਂ ਤੇ ਮਹਾਨਤਾ ਹੈ। ਕੋਈ ਬੰਦਾ ਬਾਂਹ ਖੜੀ ਕਰੇ ਵੀ ਮੈਂ ਆਪਣੇ ਜਵਾਕ ਨੂੰ ਸਕੂਲ 'ਚ ਆ ਕੇ ਪਤਾ ਕਰਦਾ ਮੇਰੇ ਬੱਚੇ ਨੂੰ ਪੰਜਾਬੀ ਸਹੀ ਪੜ੍ਹਾ ਰਹੇ ਹੋ, ਕੋਈ ਪਾਬੰਦੀ ਤਾਂ ਨਹੀਂ, ਕੋਈ ਜੁਰਮਾਨਾ ਤਾਂ ਨਹੀਂ ਪੰਜਾਬੀ ਬੋਲਣ ਦੇ ਉੱਤੇ। ਉਹਨੂੰ ਏਕਾ ਦੂਆ 100 ਤੱਕ ਆਉਂਦਾ ਹੈ, ਪਹਾੜੇ ਆਉਂਦੇ ਆ। ਘਰੇ ਆਏ ਜਵਾਕ ਦੀ ਕਿਤਾਬ ਖੋਲਦੇ ਹੋ ਵੀ ਕਿਹੜੇ ਇਤਿਹਾਸ ਦੀ ਕਿਤਾਬ ਪੜ੍ਹਾ ਰਹੇ, ਕਿੱਥੇ ਜੋੜੇ ਜਾ ਰਹੇ ਆ ਸਾਡੇ ਜਵਾਕ। ਦੱਸੋ ਪਿੰਡ ਵਾਲਿਓ, ਇਹ ਅਲੀ ਵਾਲਿਓ, ਜਵਾਕ ਤਾਂ ਪੜ੍ਹਦੇ ਨੇ, ਮੁੰਡੇ ਕੁੜੀਆਂ, ਪੋਤਾ ਪੋਤੀ, ਭਤੀਜਾ ਭਤੀਜੀ, ਕੋਈ ਤਾਂ ਪੜ੍ਹਦੇ ਹੀ ਹੋਆ। ਦੱਸੋ ਬਾਈ, ਉਹ ਜਿੱਥੇ ਨਸਲਾਂ ਤਿਆਰ ਹੋ ਰਹੀਆਂ, ਨਸਲਾਂ ਤੁਹਾਡੀ ਪਨੀਰੀ, ਪੀੜ੍ਹੀ, ਭਵਿੱਖ, ਜਿਹਨੇ ਤੁਹਾਡਾ ਸਾਹਮਣਾ ਆਉਣ ਵਾਲੇ ਸਮੇਂ ਜਾ ਕੇ ਤੁਹਾਡੀ ਜ਼ਿੰਮੇਵਾਰੀ ਚੱਕਣੀ ਆ, ਉੱਥੇ ਕੋਈ ਬੰਦਾ ਹੀ ਨਹੀਂ ਜਾਂਦਾ। ਹੱਦ ਹੋ ਗਈ ਯਾਰ। ਫੀਸਾਂ ਭਰ ਦਿਓ 2-2 4-4 ਲੱਖ ਰੁਪਇਆ ਸਕੂਲਾਂ ਦੀਆਂ, ਵੈਨਾਂ ਦੇ ਚੜਾ ਦੇਣੋ ਧੜਕੀ, ਮੁੜ ਕੇ ਪਤਾ ਨਹੀਂ ਕਿਹੜੇ ਕੰਮ ਚਾਹੀਦੇ। ਲੀਡਰਾਂ ਦਾ ਫੋਨ ਆ ਜਾਏ ਨਾ ਵੀ ਕੱਲ ਨੂੰ ਰੈਲੀ ਐ, ਸਾਰਾ ਪਿੰਡ ਤੁੰਨ ਕੇ ਬੱਸਾਂ ਭਰ ਕੇ ਲਿਜਾਓਗੇ। ਜਿੱਥੇ ਲੋੜ ਹੈ ਆਪਣੇ ਭਵਿੱਖ ਆਪਣੇ ਜਵਾਕਾਂ ਮਗਰ ਜਾਣ ਦੀ, ਉੱਥੇ ਜਾਂਦੇ ਨਹੀਂ ਬਾਈ ਕੋਈ।
ਸੋ ਭਰਾਵੋ, ਗੱਲਾਂ ਬਹੁਤ ਆ, ਚਾਹੇ ਆਪਣੇ ਤੱਕ ਕਰੀ ਜਾ ਕੇ, ਸਮਾਂ ਸਾਨੂੰ ਬਹੁਤ ਹੋ ਗਿਆ। ਅੱਚ ਵੀ ਹੋਣ ਲੱਗ ਜਾਂਦੀ ਆ, ਇੰਨਾ ਚਿਰ ਵੀ ਇਹ ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ। ਇੱਥੇ ਗਾਉਣ ਵਾਲੀ ਆਈ ਹੁੰਦੀ ਨਾ ਕੋਈ ਤੇ ਜਾਂ ਆਰਕੈਸਟਰਾ ਲਾਈ ਹੁੰਦੀ, ਚਾਹੇ ਰਾਤ ਤੱਕ ਖੜਾਈ ਰੱਖਦੇ ਆ, ਅੱਡੀਆਂ ਚੱਕ ਕੇ ਉੱਤੇ ਐਂ ਖੜੇ ਰਹਿੰਦੇ, ਉੱਤੋਂ ਦੀ ਉਹ ਦੇਖਦੇ। ਇਹੀ ਦੁਖਾਂਤ ਆ ਸਾਡਾ, ਸਹੀ ਗੱਲ ਦੇ ਉੱਤੇ, ਹੱਕ ਦੇ ਉੱਤੇ, ਸੱਚ ਦੇ ਉੱਤੇ ਖੜਨੋਂ ਹਟ ਕੇ, ਲੜਨੋਂ ਹਟ ਕੇ। ਕਿਤੇ ਇਹ ਨਾ ਹੋਵੇ ਪੰਜਾਬੀਓ ਕਿ ਆਉਣ ਵਾਲੀਆਂ ਨਸਲਾਂ ਦੇ ਅਸੀਂ ਕਾਤਲ ਬਣ ਗਏ ਆ। ਉਹ ਸਾਨੂੰ ਇਤਿਹਾਸ ਲਿਖੇ ਕਿ ਇੱਕ ਪੀੜ੍ਹੀ ਸੀਗੀ, ਕਦੇ ਯੋਧੇ ਹੋਏ ਇਸ ਕੌਮ ਦੇ ਅੰਦਰ, ਉਹਨਾਂ ਨੇ ਆਪਣੀਆਂ ਆਉਣ ਵਾਲੀਆਂ ਨਸਲਾਂ ਖਾਤਰ ਜਾਨਾਂ ਕੁਰਬਾਨ ਕਰਤੀਆਂ। ਤੇ ਉਦੋਂ ਬਾਅਦ ਵਾਲੇ ਆਏ, ਕੁੰਡੇ ਲਾਏ, ਘਰਾਂ 'ਚ ਵੜ ਗਏ ਵੀ ਮੌਤ ਨਾ ਆ ਜੇ, ਪਰਚਾ ਨਾ ਹੋ ਜੇ, ਜੇਲ੍ਹ ਨਾ ਹੋ ਜੇ। ਹੁਣ ਇੱਥੇ ਮੈਂ ਹੈਰਾਨ ਆ, ਇੱਥੇ ਆ ਕੇ ਮੈਨੂੰ ਪਤਾ ਲੱਗਿਆ, ਕਹਿੰਦੇ ਕੋਈ ਸੀਆਈਡੀ ਵਾਲਾ ਨਾਂ ਲਿਖਦਾ ਫਿਰਦਾ ਬੰਦਿਆਂ ਦੇ। ਅਸੀਂ ਇੰਨੇ ਦੀ ਠੰਬਰ ਜਾਂਦੇ ਆ ਵੀ ਹੈ ਸੀਆਈਡੀ ਦਾ ਨਾਂ ਲਿਖ ਕੇ ਲੈ ਗਿਆ, ਹੋਰ ਨਾ ਨਵਾਂ ਜੱਬ ਪੈ ਜੇ। ਹੁਣ 3 ਦਸੰਬਰ ਤੋਂ ਪਹਿਲਾਂ ਤੁਹਾਡੇ ਨਾਂ ਵੀ ਲਿਖਣਗੇ, ਲਿਸਟਾਂ ਵੀ ਬਣਾਉਣਗੇ, ਕਿਸੇ ਨੂੰ ਸੀਆਈ ਵਾਲਾ ਦਾ ਫੋਨ ਆਊਗਾ, ਕਿਸੇ ਨੂੰ ਡੀਐਸਪੀ ਕਰੂ, ਕਿਸੇ ਨੂੰ ਐਸਪੀ ਕਰੂ, ਕਿਸੇ ਨੂੰ ਐਸਐਚਓ ਕਰੂਗਾ, ਕਰਨਗੇ। ਹੁਣ ਤੁਸੀਂ ਸੋਚ ਲਓ ਵੀ ਇਹਨਾਂ ਦਾ ਫੋਨ ਤੋਂ ਚੁੱਪ ਕਰਕੇ ਘਰੇ ਬਹਿ ਕੇ ਮਰਨਾ ਕਿ ਲੜ ਕੇ ਆਪਣੇ ਆਪ ਨੂੰ ਬਚਾਉਣਾ ਤੇ ਆਪਣੀਆਂ ਨਸਲਾਂ ਨੂੰ ਬਚਾਉਣਾ। ਤੁਹਾਡੇ ਕੋਲ ਆ ਦੋ ਰਾਹ। ਮੰਨ ਲਓ ਚਲੋ ਤੁਸੀਂ ਨਹੀਂ ਜਾਂਦੇ, ਅਸੀਂ ਤਾਂ ਜਾਵਾਂਗੇ ਬਈ, ਬਚਾਂਗੇ, ਬਚਣ ਨੂੰ ਦੇਖੀ ਜਾਊ ਕੀ ਹੋਊਗਾ। ਨਹੀਂ ਜਾਂਦੇ ਆਪਾਂ, ਚਲੋ ਘਰੇ ਬਹਿ ਜਾਂਦੇ ਹਾਂ, ਫੇਰ ਬਚਣ ਦਾ ਕੋਈ ਰਾਹ ਹੈਗਾ? ਫਿਰ ਜ਼ਹਿਰਾਂ ਬੰਦ ਹੋ ਜਾਣਗੀਆਂ। ਇਹ ਲੜਾਈ ਜਿਹੜੀ, ਇਹ ਲੜਾਈ ਮੁੜ ਕੇ ਬਾਰ-ਬਾਰ ਨਹੀਂ, ਇਹ ਲੜਾਈ ਖੜੀ ਹੁੰਦੀ ਹੁੰਦੀ ਬਾਰ-ਬਾਰ ਨਹੀਂ ਲੋਕ ਉੱਠਦੇ ਹੁੰਦੇ। ਸਾਡੇ ਕੋਲੇ ਮੌਕਾ ਬਣਿਆ, ਅਸੀਂ ਤੁਹਾਡੇ ਨਾਲ ਖੜੇ ਆ, ਮਾਹੌਲ ਬਣਿਆ। ਗੰਗਾ ਨਗਰ ਤੋਂ, ਬੀਕਾਨੇਰ ਤੋਂ ਲੈ ਕੇ ਸਾਰਾ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੋਗੇ ਤੋਂ ਲੈ ਕੇ ਬਠਿੰਡਾ, ਸੰਗਰੂਰ, ਸਾਰੇ ਜ਼ਿਲ੍ਹਿਆਂ ਦੇ ਲੋਕ ਆ ਰਹੇ ਆ। ਲੁਧਿਆਣੇ ਵਾਲਿਓ, ਉੱਠੋ ਮੇਰਾ ਵੀਰ ਯਾਰ। 3 ਤਰੀਕ ਨੂੰ ਜਿਹੜਾ ਸਮਾਂ ਤੇ ਸਥਾਨ ਹੋਊਗਾ ਤੁਹਾਨੂੰ ਦੱਸ ਦਾਂਗੇ ਵੀ ਕਿੱਥੋਂ ਆਪਾਂ ਤੁਰਨਾ ਤੇ ਕਿੱਥੋਂ ਆਪਾਂ ਬੰਦ ਕਰਨਾ। ਜਿਵੇਂ ਤੁਹਾਡੇ ਅੱਗੇ ਬਾਰ-ਬਾਰ ਇਹ ਗੱਲਾਂ ਆ ਗਈਆਂ, ਦੱਸਤੀਆਂ ਬੁਲਾਰਿਆਂ ਨੇ ਵੀ ਇਹ ਇਹਨਾਂ ਦੇ ਕਾਨੂੰਨ ਪਾਸ ਹੋ ਗਏ ਐਨਜੀਟੀ ਦੇ, ਪੰਜਾਬ ਪ੍ਰਦੂਸ਼ਣ ਬੋਰਡ ਦੇ, ਸੈਂਟਰ ਪ੍ਰਦੂਸ਼ਣ ਬੋਰਡ ਦੇ, ਵੀ ਭਾਈ ਇਹ ਬੰਦ ਕਰੋ, ਇਹ ਗੈਰ ਕਾਨੂੰਨੀ ਹੈ। ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਵਿਰੋਧੀ ਧਿਰ ਦੇ ਵਿੱਚ ਵੀ ਹੋ ਕੇ ਬੋਲਦਾ ਰਿਹਾ ਕਿ ਜ਼ਹਿਰਾਂ ਪਾਤੀਆਂ ਦਰਿਆਵਾਂ 'ਚ, ਧਰਤੀ ਹੇਠਾਂ ਜ਼ਹਿਰਾਂ ਪਾਤੀਆਂ। ਉਹ ਅੱਜ ਵੀ ਬੋਲੀ ਜਾਂਦਾ ਸੀਗਾ 4 ਦਿਨ ਪਹਿਲਾਂ ਕਿ ਸਟੇਜ ਦੇ ਉੱਤੇ ਖੜਾ ਕਿ ਸਾਡੇ ਦਰਿਆਵਾਂ ਜ਼ਹਿਰ ਪਾਤੀ, ਸਾਨੂੰ ਮਾਰਤਾ ਜ਼ਹਿਰਾਂ ਪਾ ਕੇ। ਉਹ ਭਲਿਆ ਮਾਨਸਾ, ਤੇਰੇ ਕੋਲੇ ਪਾਵਰ ਹੈ, ਕਾਨੂੰਨ ਹੈ, ਤੰਤਰ ਹੈ, ਸਰਕਾਰ ਹੈ, ਬੰਦ ਕਿਹਨੇ ਕਰਨਾ ਹੈ?
ਉਹ ਅੱਜ ਵੀ ਉਹੀ ਪਤਾ ਨੂੰ ਲੱਗ ਹੀ ਨਹੀਂ ਰਿਹਾ ਪਤਾ ਵੀ ਮੈਂ ਮੁੱਖ ਮੰਤਰੀ ਹਾਂ, ਸਮਝਦੇ ਨਹੀਂ ਮੈਂ ਮੁੱਖ ਮੰਤਰੀ ਹਾਂ, ਸ਼ਾਇਦ ਮੈਨੂੰ ਤਾਂ ਐਂ ਲੱਗੀ ਜਾਂਦਾ। ਉਹਨੂੰ ਆਪਣੀ ਪਾਵਰ ਤਾਕਤ ਦਾ ਨਹੀਂ ਪਤਾ ਬਾਈ, ਜਾਂ ਸ਼ਾਇਦ ਦਿੱਲੀ ਵਾਲਿਆਂ ਨੇ ਖੋਹ ਖਾ ਲਈ, ਹੁਣ ਤਾਂ ਵਿਚਾਰੇ ਗ੍ਰਿਪ ਜੇ ਕੰਢੇ ਪਏ ਆ। ਸੋ ਭਰਾਵੋ, ਆਪਾਂ ਲੋਕ ਲਹਿਰ ਬਣਾਈ, ਆਪਾਂ ਦਿੱਲੀ ਮੋਰਚਾ ਫਤਿਹ ਕਰ ਲਿਆ। ਜਦੋਂ ਲੋਕ ਉੱਠਦੇ ਆ, ਵੱਡੀਆਂ ਵੱਡੀਆਂ ਹਕੂਮਤਾਂ ਝੁਕ ਜਾਂਦੀਆਂ ਨੇ। ਆਪਾਂ ਲੋਕ ਲਹਿਰ ਬਣਾਈ, ਜੀਰਾ ਫੈਕਟਰੀ, ਉਹ ਲੋਕ ਜੋ ਪਸ਼ੂ ਮਰਨ ਲੱਗ ਗਏ, ਲੋਕ ਮਰਨ ਲੱਗ ਗਏ, ਸਾਰੇ ਬੋਰਾਂ ਚੋਂ ਜ਼ਹਿਰ ਨਿਕਲਣ ਲੱਗ ਗਈ, ਉਦੋਂ ਉੱਥੇ ਪੂਰਾ ਪੰਜਾਬ ਖੜਾ ਹੋਇਆ, ਜੀਰਾ ਫੈਕਟਰੀ ਬੰਦ ਹੋ ਗਈ। ਆ ਤੁਹਾਡੇ ਇੱਥੇ ਭੂੰਦੜੀ ਪਿੰਡ ਮੋਰਚਾ ਲੱਗਿਆ ਹੋਇਆ ਫੈਕਟਰੀ ਦੇ ਖਿਲਾਫ, ਆ ਰਾਜਪੂਤਾਂ ਘੰਗਰਾਲੀ ਲੱਗਿਆ ਹੋਇਆ, ਮੁਸ਼ਕਾਬਾਦ ਲੱਗਿਆ ਹੋਇਆ, ਖਾੜੇ ਲੱਗਿਆ ਹੋਇਆ ਜਗਰਾਉਂ ਕੋਲੇ। ਉਹ ਨਵੀਆਂ ਫੈਕਟਰੀਆਂ ਜ਼ਹਿਰਾਂ ਪਾਉਣ ਵਾਲੀਆਂ ਹੋਰ ਲਾਈ ਜਾਂਦੇ ਆ, ਉਹਦੇ ਖਿਲਾਫ ਲੋਕ ਮੋਰਚੇ ਖੋਲੀ ਬੈਠੇ ਆ। ਜੇ ਆਪਾਂ ਆਹ 9 ਕਰੋੜ ਬੰਦ ਹੋ ਗਏ ਕਰਕੇ ਕਾਮਯਾਬ ਹੋ ਗਏ ਤਾਂ ਸਾਰਾ ਸ਼ੁਰੂ ਹੋ ਜਾਣਾ ਪੰਜਾਬ ਦੇ ਵਿੱਚ। ਆ ਜਿੰਨੀਆਂ ਡੈਂਗਾਂ, ਜਿੰਨੀਆਂ ਕੈਮੀਕਲ ਪਾਉਣ ਵਾਲੀਆਂ, ਇਹ ਪੂਰੇ ਦੱਖਣ ਭਾਰਤ 'ਚ ਬੰਦ ਆ, ਕਿਤੇ ਨਹੀਂ ਚੱਲਦੀਆਂ। ਜਿਹੜਾ ਸਾਡੇ ਹੀ ਜਾਣਬੁੱਝ ਕੇ ਸਾਨੂੰ ਚਾਰ ਚੁਫੇਰੇ, ਜਿਵੇਂ ਸੁੱਖ ਨੇ ਕਿਹਾ ਸੀ ਕਿ ਅੱਗ ਲੱਗੀ ਆ, ਅੱਗ ਲਾਈ ਹੋਈ ਆ, ਲਾਂਬੂ ਲਾਇਆ ਹੋਇਆ ਪੰਜਾਬ ਨੂੰ ਚਾਰ ਚੁਫੇਰੋਂ, ਚਿੱਟਿਆਂ ਨਾਲ ਜਵਾਨੀ ਸਾਡੀ ਬਰਬਾਦ ਕੀਤੀ ਜਾ ਰਹੀ ਹੈ, ਪਾਣੀਆਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਪ੍ਰਵਾਸ ਸਾਡੇ ਕਰਾਏ ਜਾ ਰਹੇ ਨੇ, ਬੋਲੀ ਸਾਡੀ ਮਾਰੀ ਜਾ ਰਹੀ ਹੈ, ਇਤਿਹਾਸ ਸਾਡਾ ਕਿਤਾਬਾਂ ਦੇ ਵਿੱਚੋਂ ਮਿਲਾਵਟ ਕਰਕੇ ਖਤਮ ਕੀਤਾ ਜਾ ਰਿਹਾ ਹੈ, ਸਾਡੀਆਂ ਇਤਿਹਾਸਕ ਨਿਸ਼ਾਨੀਆਂ ਖੁਰਦ-ਬੁਰਦ ਕੀਤੀਆਂ ਜਾ ਰਹੀਆਂ ਨੇ। ਇਹ ਚਾਰ ਚੁਫੇਰੋਂ ਆਪਾਂ ਘਿਰੇ ਹੋਏ ਆ ਭਰਾਵੋ, ਸਮਝ ਲਓ ਇਹ ਗੱਲ। ਸੋ 3 ਤਰੀਕ ਨੂੰ ਬਈ ਇਹ ਆਲੀ ਵਾਲਿਓ, ਹੁਣ ਤੁਸੀਂ ਸਾਨੂੰ ਦਿਲੋਂ ਭਰੋਸਾ ਦਿਓ ਇੱਥੋਂ। ਅਸੀਂ ਕੋਈ ਵੋਟਾਂ ਨਹੀਂ ਲੈਣ ਆਏ ਯਾਰ, ਵੀ ਵੋਟਾਂ ਮੰਗਣ ਦੀ ਖਾਤਰ ਤੁਹਾਡੇ ਕੋਲੇ ਫਰਿਆਦ ਕਰਨ ਆਏ ਆ। ਅਸੀਂ ਨਸਲਾਂ ਇਸ ਪੰਜਾਬ ਦੀ ਸੱਭਿਅਤਾ ਨੂੰ ਬਚਾਉਣ ਲਈ ਤੁਰੇ ਆ, ਤੇ ਸੱਭਿਅਤਾਵਾਂ ਜਿਹੜੀਆਂ ਪਾਣੀ ਦੇ ਉੱਤੇ ਹੀ ਪੈਦਾ ਹੁੰਦੀਆਂ ਨੇ, ਪਾਣੀ ਦੇ ਉੱਤੇ ਹੀ ਵੱਧਦੀਆਂ ਫੁੱਲਦੀਆਂ ਨੇ। ਇਹ ਸਾਡੇ ਦਰਿਆਵਾਂ ਦੇ ਉੱਤੇ ਸੱਭਿਅਤਾ ਬਣੀ ਸੀਗੀ। ਜਿੰਨੀਆਂ ਵੀ ਸੱਭਿਅਤਾਵਾਂ ਦਾ ਇਤਿਹਾਸ ਪੜ੍ਹੋਗੇ, ਸਾਰੀਆਂ ਦਰਿਆਵਾਂ ਦੇ ਕੰਢਿਆਂ ਦੇ ਉੱਤੇ, ਨਦੀਆਂ ਪਾਣੀਆਂ ਦੇ ਕੰਢਿਆਂ ਦੇ ਉੱਤੇ ਹੀ ਪਲੀਆਂ ਵਧੀਆਂ ਨੇ। ਤੇ ਇਹ ਸੱਭਿਅਤਾ ਜੇ ਆਪਾਂ ਪਾਣੀ ਮਾਰ ਲਿਆ ਬਾਈ, ਆ ਕੱਲ੍ਹ ਦੀ ਰਿਪੋਰਟ ਚੱਲ ਰਹੀ ਹੈ ਵੀ ਐਤਕੀ 18 ਫੁੱਟ 20 ਫੁੱਟ ਪਾਣੀ ਘਟ ਗਿਆ ਡੈਮਾਂ ਦੇ ਵਿੱਚ, ਪਿੱਛੇ ਵੀ ਹਾਲਾਤ ਮਾੜੇ ਆ। ਸੋ ਸੋਚੋ ਯਾਰ, ਹਰ ਬੰਦਾ, ਮੈਂ ਤਾਂ ਸੱਚੀ ਗੱਲ ਕਹਿੰਦਾ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਇੰਨੇ ਤੁਸੀਂ ਲੋਕ ਬੈਠੇ ਹੋ, ਰਾਤ ਨੂੰ ਨੀਂਦ ਨਹੀਂ ਆਉਂਦੀ ਬਾਈ ਵੀ ਇਹ ਬਣੂਗਾ ਕੀ। ਕੋਈ ਬੰਦਾ ਸਮਝ ਨਹੀਂ ਰਿਹਾ ਗੱਲ ਨੂੰ ਯਾਰ। ਇੰਨਾ ਸੰਘ ਪਾੜਦੇ ਫਿਰਦੇ ਆ, ਰੌਲਾ ਪਾਉਂਦੇ ਫਿਰਦੇ ਆ, ਰਾਤ ਨੂੰ ਮਾੜੀ ਜਿਹੀ ਅੱਖ ਖੁੱਲ੍ਹਦੀ ਆ ਤਾਂ ਪਾਸੇ ਮਾਰ ਕੇ ਫਿਰ ਬਾਕੀ ਸਮਾਂ ਲੰਘਦਾ। ਸੋਚਾਂ ਦਿਮਾਗ ਘੁੰਮਣ ਕੇ ਲਈ ਆਹੀ ਚੱਲੀ ਜਾਂਦੀ ਆ ਵੀ ਯਾਰ ਆਹ ਵੀ ਸਾਡਾ ਖਤਮ ਹੋ ਗਿਆ, ਆਹ ਵੀ ਐ ਹੋ ਗਿਆ। ਰੋਜ਼ ਕੋਈ ਚੰਗਾ ਠੰਡਾ ਬੁੱਲਾ ਤਾਂ ਕੋਈ ਪੰਜਾਬ ਵੱਲ ਆਉਂਦਾ ਹੀ ਨਹੀਂ ਯਾਰ, ਤੱਤੀਆਂ ਹਵਾਵਾਂ ਤੱਤੀਆਂ ਹਨੇਰੀਆਂ ਹੀ ਆਉਂਦੀਆਂ ਨੇ ਯਾਰ। ਜਦੋਂ ਹੀ ਕੋਈ ਗੱਲ ਸੁਣਦੇ ਆ, ਆਹ ਹੋ ਗਿਆ, ਆਹ ਹੋ ਗਿਆ, ਉਹਦੀ ਇੱਕ ਚਿੰਤਾ ਲੱਗਦੀ ਆ ਵੀ ਯਾਰ ਕੀ ਬਣੂ ਸਾਡੇ ਲੋਕਾਂ ਦਾ ਯਾਰ।
ਸੋ ਡੱਲੇਵਾਲ ਸਾਹਿਬ ਸਾਡੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਜ਼ੁਰਗ ਬੰਦਾ, ਕੈਂਸਰ ਦਾ ਮਰੀਜ਼ ਹੈ, 26 ਨਵੰਬਰ ਨੂੰ ਮਰਨ ਵਰਤ ਤੇ ਬੈਠ ਰਿਹਾ।
ਸਿਧਾਣਾ ਜਿਹੜੇ ਨੇ ਉਹ
ਇੱਕ ਸਾਡੀ ਖਾਤਰ ਬਜ਼ੁਰਗ ਵਾਸਤੇ 70 ਸਾਲ ਤੋਂ ਉੱਤੇ ਦੀ ਉਮਰ ਆ, ਉਹ ਵੀ ਮਰੀਜ਼ ਹੋਵੇ ਕੈਂਸਰ ਦਾ, ਮੰਜੇ ਤੋਂ ਨਹੀਂ ਉੱਠਦਾ ਬੰਦਾ, ਤੇ ਉਹ ਮਰਨ ਲਈ ਸਾਡੇ ਲਈ ਉੱਥੇ ਬੈਠੂਗਾ ਬਾਰਡਰ ਤੇ।
ਕਾਲੇ ਪਾਣੀ ਦਾ ਜਿਹੜਾ
ਤੇ ਅਸੀਂ ਉੱਥੇ ਵੀ ਦੇਖਾਂਗੇ ਕਿੰਨੇ ਕੁ ਬੰਦੇ ਸਾਡੇ ਜਾਣਗੇ ਭਰਾ।
ਦੇ ਵਿੱਚ ਲੋਕਾਂ ਤੋਂ ਸਮਰਥਨ ਲੈਣ ਦੇ
ਇੱਥੇ ਅਸੀਂ ਆਪਣੇ ਖਾਤਰ ਲੜਨ ਵਾਲੇ ਨੂੰ ਤਿਆਰ ਨਹੀਂ, ਉਹ ਸਾਡੀਆਂ ਨਸਲਾਂ ਫਸਲਾਂ, ਸਾਡੀ ਕਿਸਾਨੀ, ਸਾਡੇ ਮਜ਼ਦੂਰਾਂ ਨੂੰ ਬਚਾਉਣ ਖਾਤਰ ਬੈਠਾ ਭਰਾ। ਸੋ ਆਓ ਯਾਰ, ਇਹ ਮਸਲੇ ਸਾਰੇ ਸਾਂਝੇ ਨੇ ਬਾਈ, ਕਿਸਾਨੀ ਦਾ ਹੋਵੇ, ਮਜ਼ਦੂਰਾਂ ਦਾ ਹੋਵੇ, ਪਾਣੀ ਦਾ ਹੋਵੇ, ਬੋਲੀ ਦਾ ਹੋਵੇ। ਸੋ ਆਪਾਂ 3 ਤਰੀਕ ਨੂੰ ਐਲੀ ਪਿੰਡ ਵਾਲਿਓ, ਜਿਹੜਾ ਬੰਦਾ ਆਊਗਾ ਦਿਲੋਂ ਸੋਚ ਕੇ ਆਊਗਾ, ਆਪਣੇ ਨਾਲ 5 5 7 7 ਬੰਦੇ ਲੈ ਕੇ ਆਊਗਾ, ਉਹ ਪ੍ਰਮਾਤਮਾ ਨੂੰ, ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਦਿਲੋਂ ਦਿਲੋਂ ਬਾਂਹ ਖੜੀ ਕਰਕੇ ਇੱਥੋਂ ਦਿਲੋਂ ਜਮਾਂ ਵੀ ਭਾਈ ਅਸੀਂ ਤੁਹਾਡੇ ਨਾਲ ਤੁਰਾਂਗੇ। ਉਹ ਬੰਦਾ ਬਾਂਹ ਖੜੀ ਕਰੋ ਜਿਹੜਾ ਸੱਥ 'ਚ ਬੈਠ ਕੇ ਤਾਸ਼ ਕੁੱਟੀ ਜਾਊਗਾ ਜਾਂ ਘਰੇ ਬੈਠਾ ਰਹੂਗਾ, ਰੋਟੀਆਂ ਪਾੜੀ ਜਾਊਗਾ, ਉਹ ਫਿਰ ਸਾਨੂੰ ਝੂਠਾ ਦਿਲਾਸਾ ਨਾ ਦੇ ਕੇ ਤੋਰ ਦਿਓ ਵੀ ਅਸੀਂ ਤੁਹਾਡੇ ਨਾਲ ਹੈ, ਉਹਦਾ ਕੋਈ ਫਾਇਦਾ ਨਹੀਂ। ਲਾਰੇ ਨਾਲੋਂ ਜਵਾਬ ਚੰਗਾ। ਉਹ ਅੱਜ ਹੀ ਤੁਸੀਂ ਕਹਿ ਦਿਓ ਭਾਈ ਅਸੀਂ ਤਾਂ ਤੁਹਾਡੇ ਨਾਲ ਤੁਰਨਾ ਨਹੀਂ, ਤੁਸੀਂ ਆਪਣੀ ਬਣੀ ਨਿਬੇੜੋ, ਅਸੀਂ ਕੋਈ ਗੱਲ ਨਹੀਂ, ਨਿਬੇੜ ਹੀ ਦੇਣੀ ਹੈ ਯਾਰ। ਇਹ ਤਾਂ ਨਹੀਂ ਛੱਡਦੇ, ਜੋ ਮਰਜ਼ੀ ਉਹਦਾ ਕਹਿ ਚੁੱਕੇ ਵੀ ਬੰਦ ਆ ਤਾਂ ਬੰਦ ਹੈ, ਜਾਂ ਫਿਰ ਅਸੀਂ ਬੰਦ ਹੈ ਜੇਲ੍ਹ 'ਚ ਤੇ ਜਾਂ ਫਿਰ ਜ਼ਹਿਰ ਬੰਦ ਹੈ, ਗੱਲਾਂ ਦੋ ਹੀ ਹੋਣੀਆਂ। ਤੀਜਾ ਤਾਂ ਕੋਈ ਰਾਹ ਨੂੰ ਬਚਿਆ ਨਹੀਂ ਹੋਣਾ, ਇਹਦਾ ਇਹਦੇ ਉੱਤੇ ਗੱਲ ਰਹਿ ਨਹੀਂ ਗਈ ਸਾਡੇ ਉੱਤੇ। ਇਸੇ ਸਤਲੁਜ ਦੇ ਵਿੱਚੋਂ ਦਸ਼ਮੇਸ਼ ਪਿਤਾ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ। ਸਾਡੇ ਲਈ ਕਿੰਨਾ ਪਾਕ ਤੇ ਪਵਿੱਤਰ ਇਹ ਇਤਿਹਾਸਕ ਰਿਸ਼ਤਾ ਇਹਨਾਂ ਦਰਿਆਵਾਂ ਦੇ ਨਾਲ, ਤੇ ਉਹਨਾਂ ਦਰਿਆਵਾਂ ਦੇ ਵਿੱਚ ਪਤਾ ਹੀ ਨਹੀਂ ਕੀ ਕੁਛ ਗੰਦ ਮੰਦ, ਕਿਹੜੀਆਂ ਜ਼ਹਿਰਾਂ, ਕਿਹੜੀਆਂ ਟੱਟੀਆਂ ਪਿਸ਼ਾਬ ਤੇ ਕਿਹੜੇ ਕੈਮੀਕਲ ਪਾਤੇ ਆ। ਸੋ ਤਿਆਰ ਹੋ ਬਈ? ਹੈਂ, ਫਿਰ ਹਲੇ ਦੇਖਦੇ ਰਹੇ ਇੱਕ ਦੂਜੇ ਨੇ ਵੀ, ਹੈਂ ਉਹਨੇ ਹੱਥ ਜਿਹਾ ਖੜਾ ਕਰਤਾ, ਮੈਂ ਵੀ ਕਰ ਦਿਆਂ। ਪਰ ਕੱਲਾ ਨਹੀਂ ਬਾਈ, ਨਾਲ 5 5 7 7 ਜਾਣੇ, ਜ਼ਿੰਮੇਵਾਰੀ ਸਾਂਭ ਲਿਓ, ਜ਼ਿੰਮੇਵਾਰੀ ਸਾਂਭ ਲਿਓ। ਜਿੰਨਾ ਇਲਾਕਾ ਪੀੜਤ ਆ ਤੁਹਾਡਾ ਸਾਰਾ, ਆਸੇ ਪਾਸੇ ਆਪਣੇ WhatsApp group ਬਣੇ, ਉਹਨਾਂ ਸੁਨੇਹੇ ਪਾ ਦਿਓ, ਮੋਬਾਈਲਾਂ ਤੇ ਕਹਿ ਦਿਓ ਵੀ 3 ਦਸੰਬਰ ਨੂੰ ਹੋਰ ਦੂਜਾ ਤੀਜਾ ਕੋਈ ਕੰਮ ਨਹੀਂ, ਚਾਹੇ ਜਿੱਦਾਂ ਮਰਜ਼ੀ ਜ਼ਰੂਰੀ ਆ, ਵਿਆਹ ਸ਼ਾਦੀ ਵੀ ਆ, ਉਹ ਵੀ ਛੱਡ ਦਿਓ, ਇਹ ਤੋਂ ਜ਼ਰੂਰੀ ਕੰਮ ਕੋਈ ਹੈ ਨਹੀਂ। ਹੁਣ ਆਪਾਂ ਬੈਠਾਂਗੇ ਇੱਥੇ, ਸਾਨੂੰ ਨਾਂ ਵੀ ਲਿਖਾ ਦਿਓ ਆਪਦੇ, ਮੇਰਾ ਵੀਰਾ ਨੰਬਰ ਲਿਖਾ ਦਿਓ ਤਾਂ ਕਿ ਤੁਹਾਡੇ ਨਾਲ ਸੰਪਰਕ ਅਸੀਂ ਕਰ ਸਕੀਏ।